ਇਨਕਲਾਬ ਜਿੰਦਾਬਾਦ ਤੇ ਸਾਮਰਾਜਵਾਦ ਮੁਰਦਾਬਾਦ।
ਅੱਛਾ, ਇਨਕਲਾਬ ਦੇ ਅਰਥਾਂ ਦਾ ਕੁਝ ਪਤਾ ਹੈ ਤੁਹਾਨੂੰ?
ਇਨਕਲਾਬ ਦਾ ਮਤਲਬ ਹੈਗਾ ਵੀ ਜਿਹੜਾ ਮਨੁੱਖਾਂ ਤੋਂ ਮਨੁੱਖ ਦੀ ਲੁੱਟ ਜਿਹੜੀ ਉਹ ਖਤਮ ਹੋਵੇ ਤੇ ਇੱਕ ਜਿਹੜੀ ਨਵੀਂ ਇਨਕਲਾਬ ਜਿਹੜਾ ਪੈਦਾ ਹੋਵੇ, ਵੀ ਜਿਹੜਾ ਹਰੇਕ ਵਰਗ ਲਈ ਸਮਾਨ ਜਿਹੜੀ ਹੋਵੇ।
ਭਗਤ ਸਿੰਘ ਦੇ ਘਰੇ ਆਏ ਹੋ ਤੁਸੀਂ, ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਹੈਗਾ, ਕਿਵੇਂ ਦਾ ਤੁਹਾਨੂੰ ਲੱਗ ਰਿਹਾ ਹੈਗਾ ਇੱਥੇ ਪਹੁੰਚ ਕੇ?
ਬਹੁਤ ਵਧੀਆ ਲੱਗਦਾ ਜੀ, ਪਹਿਲੀ ਵਾਰ ਆਏ ਹਾਂ ਅਸੀਂ।
ਅੱਜ ਅਸੀਂ ਇੱਥੇ ਪਹੁੰਚ ਕੇ ਇੱਕ ਨੈਰੇਟਿਵ ਤੋੜਨਾ ਚਾਹੁੰਦੇ ਹਾਂ। ਅਸੀਂ ਵੱਡੀ ਗਿਣਤੀ ਵਿਦਿਆਰਥੀ ਇੱਥੇ ਆਏ ਆ, ਨੌਜਵਾਨ ਆਏ ਆ, ਔਰ ਜਿਹੜਾ ਨੈਰੇਟਿਵ ਸਾਡੇ ਪ੍ਰਤੀ ਸਿਰਜਿਆ ਜਾਂਦਾ ਕਿ ਨੌਜਵਾਨ ਸਿਰਫ ਰੀਲਾਂ ਦੇਖਣ ਜੋਗੇ ਰਹਿ ਗਏ, ਪਾਰਕਾਂ 'ਚ ਬੈਠ ਕੇ ਗੇੜੇ ਕੱਢਦੇ ਆ, ਇੱਥੇ ਅੱਜ ਬਹੁਤ ਵੱਡੀ ਗਿਣਤੀ ਨੌਜਵਾਨ ਆਏ ਆ ਜਿਹੜੇ ਅੱਜ ਆਪਣੀਆਂ ਮੰਗਾਂ ਮਸਲਿਆਂ ਤੇ ਇਕੱਠੇ ਹੋਏ ਆ।
ਜੀ। ਅੱਛਾ ਬਾਈ ਜੀ, ਭਗਤ ਸਿੰਘ ਨੇ ਇੱਕ ਨਾਅਰਾ ਦਿੱਤਾ ਸੀਗਾ, ਤੁਸੀਂ ਜਾਣਦੇ ਹੋ ਵੀ ਕਿਹੜਾ ਨਾਅਰਾ ਦਿੱਤਾ ਸੀ?
ਬਿਲਕੁਲ ਬਾਈ ਜੀ, ਇਨਕਲਾਬ ਜ਼ਿੰਦਾਬਾਦ, ਸਾਮਰਾਜਵਾਦ ਮੁਰਦਾਬਾਦ।
ਅੱਛਾ, ਇਨਕਲਾਬ ਦੇ ਅਰਥਾਂ ਦਾ ਪਤਾ ਤੁਹਾਨੂੰ? ਇਨਕਲਾਬ ਕੀ ਹੁੰਦਾ ਹੈ?
ਇਨਕਲਾਬ ਦੇ ਅਰਥਾਂ ਦਾ ਮਤਲਬ ਹੁੰਦਾ ਹੈਗਾ ਆਰਥਿਕ ਸਮਾਜਿਕ ਤਬਦੀਲੀਆਂ ਜਿਹੜੀਆਂ ਮੁੱਢੋਂ ਸਿੱਢੋਂ ਹੋਣਗੀਆਂ।
ਜੀ।
ਜਿਹਦੇ ਵਿੱਚ ਇੱਕ ਇਹੋ ਜਿਹਾ ਸਮਾਜ ਜਿਹਦੇ 'ਚ ਖੜੋਤ ਆ ਚੁੱਕੀ ਆ, ਬਹੁਤ ਗਰੀਬੀ ਆ, ਬੇਰੁਜ਼ਗਾਰੀ ਆ, ਲੋਕਾਂ ਦੀ ਬਹੁਤ ਮਾੜੀ ਹਾਲਤ ਆ, ਉਸ ਨੂੰ ਇੱਕਦਮ ਪਲਟਿਆ ਜਾਊਗਾ ਔਰ ਉਹਦੇ ਵਿੱਚ ਇੱਕ ਬਹੁਤ ਸੋਹਣਾ ਸਮਾਜ ਹੋਊਗਾ ਜਿੱਥੇ ਲੋਕ ਰਲ ਮਿਲ ਕੇ ਰਹਿਣਗੇ, ਜਿੱਥੇ ਕੋਈ ਬੇਰੁਜ਼ਗਾਰ ਨਹੀਂ ਹੋਊਗਾ, ਜਿੱਥੇ ਲੋਕਾਂ ਨੂੰ ਟੈਂਕੀਆਂ ਤੇ ਨਹੀਂ ਬੈਠਣਾ ਪਊਗਾ, ਜਿੱਥੇ ਕਿਸੇ ਨਾਲ ਜਾਤ ਦੇ ਆਧਾਰ ਤੇ, ਧਰਮ ਦੇ ਆਧਾਰ ਤੇ, ਰੰਗ ਦੇ ਆਧਾਰ ਤੇ ਭੇਦਭਾਵ ਨਹੀਂ ਹੋਊਗਾ। ਇਹੋ ਜਿਹੇ ਸਮਾਜ ਨੂੰ ਬਣਾਉਣਾ ਸਾਡੇ ਲਈ ਇਨਕਲਾਬ ਆ।
ਮਾਨ ਸਾਹਿਬ ਵੀ ਇਨਕਲਾਬ ਜਿੰਦਾਬਾਦ ਦਾ ਨਾਅਰਾ ਲਾ ਕੇ ਆਏ ਸੀਗੇ। ਤੁਹਾਨੂੰ ਲੱਗਦਾ ਹੈਗਾ ਵੀ ਭਗਤ ਸਿੰਘ ਦੇ ਸੁਪਨਿਆਂ ਦੇ ਸਮਾਜ ਆ ਜਿਹੜਾ ਉਹ ਸਿਰਜ ਰਹੇ ਹੈਗੇ, ਉਹਨਾਂ ਦੇ ਅਨੁਸਾਰ ਚੱਲ ਰਹੇ ਹੈਗੇ ਆ?
ਹਾਲੇ ਤੱਕ ਅਸੀਂ ਤਾਂ ਵੇਖਿਆ ਨਹੀਂ ਹੈਗਾ, ਕਿਉਂਕਿ ਅਸੀਂ ਆਪਦੇ ਸਕੂਲਾਂ ਕਾਲਜਾਂ ਤੇ ਹੀ ਲਾ ਕੇ ਦੇਖ ਲੈਂਦੇ। ਸਾਡੀ ਤਾਂ ਸਿੱਖਿਆ ਦਾ ਹਾਲ ਉੱਥੇ ਦਾ ਉੱਥੇ ਹੀ ਹੈਗਾ। ਮਾਨ ਸਾਹਿਬ ਨੇ ਵੀ ਇੱਥੇ ਸਹੁੰ ਚੁੱਕੀ ਸੀਗੀ, ਪਰ ਸਾਨੂੰ ਨਹੀਂ ਲੱਗਦਾ ਹੈਗਾ ਵੀ ਉਹ ਉਹਨਾਂ ਦੇ ਜਿਹੜੇ ਸਹੁੰ ਚੁੱਕ ਕੇ ਗਏ ਸੀਗੇ, ਉਹਨਾਂ ਦੇ ਵਾਅਦੇ ਤੇ ਜਿਹੜਾ ਖਰਾ ਉਤਰਿਆ, ਉਹਨਾਂ ਦੀ ਸੋਚ ਨੂੰ ਜਿਹੜਾ ਅੱਗੇ ਵਧਾ ਰਹੇ।
ਅੱਛਾ ਬਾਈ ਜੀ, ਤੁਸੀਂ ਅੱਜ ਇੱਥੇ ਪਹੁੰਚੇ ਹੋਏ ਹੋ, ਕਿਵੇਂ ਦਾ ਲੱਗ ਰਿਹਾ ਹੈਗਾ ਅੱਜ ਸ਼ਹੀਦ ਭਗਤ ਸਿੰਘ ਹਰਾਂ ਦੇ, ਕਿਉਂਕਿ ਆਪਣੇ ਕੌਮੀ ਸ਼ਹੀਦ ਹੋਏ ਹੈਗੇ ਆ, ਉਹਨਾਂ ਦੇ ਘਰੇ ਪਹੁੰਚ ਕੇ ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ। ਉਹੀ ਲਹਿਰ ਦੇਖਣ ਨੂੰ ਮਿਲ ਰਹੀ ਹੈਗੀ ਜਿਹੜੀ ਨੌਜਵਾਨਾਂ ਦੇ। ਇਸੇ ਤਰ੍ਹਾਂ ਜੇ ਵਾਧਾ ਚੱਲਦਾ ਗਿਆ ਪ੍ਰੋਗਰਾਮ ਤਾਂ ਉਹਨਾਂ ਦੀ ਸੋਚ ਤੇ ਜ਼ਰੂਰ ਪਹਿਰਾ ਦਿੱਤਾ ਜਾਏਗਾ ਠੋਕ ਕੇ ਜੀ।
ਇਸ ਟਾਈਮ ਅਸੀਂ ਸ਼ਹੀਦ ਭਗਤ ਸਿੰਘ ਉਹਨਾਂ ਦੇ ਜੱਦੀ ਪਿੰਡ, ਉਹਨਾਂ ਦੇ ਘਰੇ ਖੜੇ ਹੋਏ ਆ। ਕੈਮਰਾਮੈਨ ਨੂੰ ਕਹਾਂਗੇ ਕਿ ਆਸੇ-ਪਾਸੇ ਦੀਆਂ ਸਾਰੀਆਂ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਦੇਣ। ਇੱਥੇ ਕਾਫੀ ਗਿਣਤੀ ਦੇ ਵਿੱਚ ਲੋਕ ਆ ਜਿਹੜੇ ਉਹ ਆਏ ਹੋਏ ਆ ਤੇ ਵਿਦਿਆਰਥੀ ਵੀ ਆ ਜਿਹੜੇ ਇਸ ਜੱਦੀ ਘਰ ਨੂੰ ਦੇਖਣ ਦੇ ਲਈ ਅੱਜ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋਏ ਆ। ਆਪਾਂ ਵਿਦਿਆਰਥੀਆਂ ਦੇ ਨਾਲ ਤੇ ਆਮ ਲੋਕਾਂ ਦੇ ਨਾਲ ਆ ਜਿਹੜੀ ਉਹ ਗੱਲਬਾਤ ਆ ਜਿਹੜੀ ਉਹ ਕਰਾਂਗੇ ਕਿ ਉਹ ਇੱਥੇ ਪਹੁੰਚ ਕੇ ਆ ਜਿਹੜਾ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੈਗੇ ਆ।
ਸਰਦਾਰ ਭਗਤ ਸਿੰਘ ਜੀ ਸ਼ਹੀਦ ਹੋਏ ਨੇ, ਲੋਕਾਂ ਲਈ ਹੋਏ ਨੇ, ਜਿਹੜੇ ਕਿ ਗਰੀਬ ਜਾਂ ਆਮ ਮਜ਼ਦੂਰ ਲੋਕਾਂ ਦੀ ਗੱਲ ਕਰਨ ਵਾਲੇ। ਤੇ ਜੇ ਅੱਜ ਇੰਨਾ ਚੰਗਾ ਮਹਿਸੂਸ ਹੋ ਰਿਹਾ ਕਿ ਉਹਨਾਂ ਨੇ ਇਨਕਲਾਬ ਦਾ ਨਾਅਰਾ ਦਿੱਤਾ।
ਅਸੀਂ ਅੱਜ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਸਹੁੰ ਚੱਕ ਸਮਾਗਮ ਰੱਖਿਆ ਸੀ। ਇੱਥੇ ਹਜ਼ਾਰਾਂ ਦੀ ਗਿਣਤੀ 'ਚ ਜਿਹੜੀ ਨੌਜਵਾਨੀ ਇਕੱਠੀ ਹੋਈ ਆ, ਇਹਨੂੰ ਦੇਖ ਕੇ ਇਹ ਅੰਦਾਜ਼ਾ ਲਾਇਆ ਜਾ ਸਕਦਾ ਸਰਕਾਰ ਨੂੰ, ਜੇ ਕੁਝ ਸਰਕਾਰੀ ਬੰਦੇ ਜਿਹੜੇ ਅਮਰੀਕਾ ਦੇ ਸਮਾਜਵਾਦ ਸਾਮਰਾਜੀਆਂ ਦੇ ਜਿਹੜੇ ਗੁਲਾਮ ਆ, ਉਹ ਕਹਿੰਦੇ ਆ ਵੀ ਭਗਤ ਸਿੰਘ ਤਾਂ ਅੱਤਵਾਦੀ ਸੀਗਾ, ਪਰ ਇਹ ਨੌਜਵਾਨੀ ਨੇ ਸਾਬਤ ਕੀਤਾ ਕਿ ਭਗਤ ਸਿੰਘ ਅੱਤਵਾਦੀ ਨਹੀਂਗਾ, ਉਹ ਸਾਡਾ ਹੀਰੋ ਆ ਤੇ ਉਹ ਸਮਾਜਵਾਦ ਲਈ, ਲੋਕਾਂ ਲਈ, ਗਰੀਬੀ ਅਮੀਰੀ ਦਾ ਪਾੜਾ ਖਤਮ ਕਰਨ ਲਈ ਜਿਹੜਾ ਉਹਨਾਂ ਨੇ ਛੂਤ ਅਛੂਤ 'ਤੇ ਆਰਟੀਕਲ ਲਿਖਿਆ, ਇਹ ਚੀਜ਼ਾਂ ਨੂੰ ਖਤਮ ਕਰਨ ਲਈ ਉਹਨਾਂ ਨੇ ਆਰਟੀਕਲ ਲਿਖੇ ਤੇ ਉਹਦੇ ਵਾਸਤੇ ਉਹ ਲੜੇ, ਤੇ ਇਹ ਉਹਨਾਂ ਦਾ ਸਬੂਤ ਆ ਜਵਾਨੀ ਨੇ ਦਿੱਤਾ ਜਿਹੜੀ ਅੱਜ ਇੰਨੀ ਵੱਡੀ ਗਿਣਤੀ 'ਚ ਇੱਥੇ ਇਕੱਠੀ ਹੋਈ ਆ।
ਅੱਛਾ ਬਾਈ, ਕਈ ਲੋਕ ਨਾ ਸ਼ਹੀਦ ਭਗਤ ਸਿੰਘ ਦੇ ਵਿਰੁੱਧ ਦਾ ਜਿਹੜਾ ਪ੍ਰਚਾਰ ਕਰਦੇ ਹੈਗੇ ਆ ਵੀ ਉਹ ਗਰੀਬਾਂ ਦੇ ਹੱਕ 'ਚ ਕਦੇ ਖੜਿਆ ਹੀ ਨਹੀਂਗਾ, ਜਾਂ ਹੋਰ ਬੜੇ ਤਰ੍ਹਾਂ ਦੀ ਜਿਹੜੇ ਭੱਦੇ ਪ੍ਰਚਾਰ ਆ ਜਿਹੜੇ ਕੀਤੇ ਜਾ ਰਹੇ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ, ਉਹ ਗਲਤ ਸੋਚ ਹੈ ਉਹਨਾਂ ਦੀ। ਜਿੱਦਾਂ ਆਪਣੀ ਸੋਚ ਉੱਦਾਂ ਉਹਨਾਂ ਨੇ ਸੋਚਣਾ ਹੈ। ਉਹ ਸਾਰਿਆਂ ਲਈ ਸੋਚੇ, ਸਾਰੇ ਦੇਸ਼ ਲਈ ਆਜ਼ਾਦੀ ਕਰਾਈ ਉਹਨਾਂ ਨੇ, ਸਾਰਾ ਕੁਝ ਕੀਤਾ ਉਹਨਾਂ ਨੇ, ਸਾਰਿਆਂ ਲਈ ਕੀਤਾ, ਇਹ ਨਹੀਂ ਕਿ ਅਮੀਰ ਜਾਂ ਗਰੀਬ ਲਈ ਕੀਤਾ ਹੈ।
ਬਹੁਤ ਵਧੀਆ ਲੱਗਿਆ ਜੀ ਖਟਕੜ ਕਲਾਂ ਦੀ ਧਰਤੀ ਤੇ ਆ ਕੇ। ਸਰਦਾਰ ਭਗਤ ਸਿੰਘ ਜੀ ਦੀ ਧਰਤੀ ਹੈ ਇਹ, ਉਹਨਾਂ ਦਾ ਘਰ ਹੈ, ਜੱਦੀ ਘਰ ਤੇ ਆਏ ਆ ਜੀ। ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਜ਼ਿਲ੍ਹਾ ਫਰੀਦਕੋਟ ਉੱਥੋਂ ਆਏ। ਹਾਂਜੀ, ਬਹੁਤ ਵਧੀਆ ਲੱਗਿਆ ਜੀ।